ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Bawa Vicky. ਤੁਸੀਂ ਬੜੇ ਕਲਾਕਾਰ ਸੁਣੇ ਹੋਣਗੇ ਤੇ ਪੰਜਾਬ ਦੇ ਜੋ ਮੀਰ ਆਲਮ ਗਾਉਂਦੇ ਨੇ ਉਹ ਵੀ ਸੁਣੇ ਹੋਣਗੇ, ਪਰ ਅੱਜ ਜੋ ਮੇਰੇ ਕੋਲ ਪਹੁੰਚੇ ਨੇ ਉਹ ਨੇ ਬਾਈ ਜੀ ਰਾਜਸਥਾਨ ਦੇ ਮੀਰ ਆਲਮ। ਸੋ ਆਪਾਂ ਇਹਨਾਂ ਤੋਂ ਸੁਣਾਂਗੇ ਜੋ ਆਪਾਂ ਨੂੰ ਭਜਨ ਵਗੈਰਾ ਜੋ ਵੀ ਸੁਣਾਉਣਗੇ, ਜੋ ਇਹਨਾਂ ਦੀ ਰੂਹਦਾਰੀ, ਜੋ ਇਹਨਾਂ ਦੀ ਰੂਹ ਕਰੂਗੀ, ਉਹ ਆਪਾਂ ਇਹਨਾਂ ਤੋਂ ਸੁਣਾਂਗੇ। ਪਰ ਬੇਨਤੀ ਇਹ ਹੈ ਵੀ ਆਪਾਂ ਵੱਡੇ ਵੱਡੇ ਕਲਾਕਾਰਾਂ ਨੂੰ ਤਾਂ ਬੜਾ ਸ਼ੇਅਰ ਕਰਦੇ ਹਾਂ, ਬੜੇ ਦੇਸ਼ ਦੁਨੀਆ ਤੱਕ ਪਹੁੰਚਾਉਂਦੇ ਹਾਂ ਉਹਨਾਂ ਦੀਆਂ ਵੀਡੀਓਜ਼, ਪਰ ਮੇਰੀ ਬੇਨਤੀ ਇਹ ਹੈ ਕਿ ਇਸ ਵੀਡੀਓ ਨੂੰ ਵੀ ਤੁਸੀਂ ਦੇਸ਼ ਦੁਨੀਆ ਤੱਕ ਪਹੁੰਚਾਇਓ। ਸੋ ਆਪਾਂ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ? ਠੀਕ ਹੋ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਹੋ?
ਜੀ ਠੀਕ ਆ ਜੀ।
ਤੇ ਮੈਨੂੰ ਐਂ ਦੱਸੋ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਪਿੰਡ ਸੰਗਰਸਾ ਦਾ ਹੈ ਮੇਰਾ, ਜ਼ਿਲ੍ਹਾ ਸਿਰਸਾ।
ਅੱਛਾ।
ਹਾਂਜੀ, ਰਹਿੰਦਾ ਮੈਂ ਬੀਕਾਨੇਰ ਜ਼ਿਲ੍ਹੇ 'ਚ ਹਾਂ। ਨਾਇਕ ਹੁੰਦੇ ਅਸੀਂ, ਨਾਇਕ।
ਅੱਛਾ, ਨਾਇਕ।
ਨਾਇਕ।
ਕਹਾਉਣੇ ਹੋ ਤੁਸੀਂ?
ਹਾਂਜੀ, ਹਾਂਜੀ।
ਤੇ ਜਿਹੜਾ ਤੁਸੀਂ ਆਹ ਸੰਗੀਤ ਨਾਲ ਕਦੋਂ ਕਦੇ ਜੁੜੇ ਹੋਏ ਹੋ?
ਸੰਗੀਤ ਨਾਲ ਸਾਡੀ ਪੀੜ੍ਹੀ ਜਾਂਦੀ ਹੈ ਜੀ।
ਅੱਛਾ, ਪੀੜ੍ਹੀ ਦਰ ਪੀੜ੍ਹੀ।
ਪੀੜ੍ਹੀ ਤੇ ਪੀੜ੍ਹੀ।
ਅੱਛਾ, ਤੇ ਫਿਰ
ਅਸੀਂ ਰਾਜਪੂਤਾਂ ਦੇ ਮਿਰਾਸੀ ਹੁੰਦੇ ਆ, ਰਾਜਪੂਤਾਂ ਦੇ ਮਿਰਾਸੀ ਹਾਂ।
ਜਾਣੀ ਉੱਥੇ ਤੁਸੀਂ ਗਾਉਣ ਵਜਾਉਣ ਕਰਦੇ ਹੋ?
ਹਾਂ, ਉੱਥੇ ਗਾਉਣ ਵਜਾਉਣ ਕਰਦੇ ਹਾਂ ਅਸੀਂ ਰਾਜਾ ਠਾਕਰਾਂ ਅੱਗੇ।
ਅੱਛਾ।
ਜੇ ਰੇ ਰਾਮ ਦਾ ਤੂੰ ਨਾਮ ਤੂੰ ਵੀ ਜਪ ਲੈ, ਤੂੰ ਵੀ ਬੇਗੇ ਚਰਖੇ ਲਾਵੇ ਘਤ ਲੈ। ਜੇ ਰੇ ਰਾਮ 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 ਜੇਰਾ ਜਪ ਲੈ, ਤੈਨੂੰ ਵੇਲਾ ਨਾ। ਤੇਰਾ ਚਰਖਾ ਵੇ ਸੋਹਣਾ ਨਾਲੇ ਪੀਲਾ ਨੀ, ਉਹਦੇ ਨਾਮ ਦੀ ਤੂੰ ਮੇਖਾਂ ਨੀ ਪੁਆ ਲੈ, ਉਹਦੇ ਨਾਮ ਦੀ ਤੂੰ ਮੇਖਾਂ ਨੀ ਪੁਆ ਲੈ, ਤੇਰੇ ਤੱਕਲੇ ਦਾ ਬਲ ਕਢਵਾ ਲੈ, ਉਹਦੇ ਨਾਮ ਦੀ ਤੂੰ ਮੇਖਾਂ ਨੀ ਪੁਆ ਲੈ। ਜੇ ਰੇ ਗੁਰੂਆਂ ਦਾ ਨਾਮ ਤੂੰ ਵੀ ਜਪ ਲੈ, ਤੂੰ ਵੀ ਵੇਗੇ ਚਰਖੀ ਲਾਵੇ ਘਤ ਲੈ, ਤੈਨੂੰ ਵੇਲਾ ਨਾ। ਤੈਨੂੰ ਘਰ ਸਵਰਿਆਂ ਘਰੇ ਜਾਣਾ ਨੀ, ਉੱਥੇ ਸੱਚਾ ਸੱਚਾ ਹਾਲ ਸੁਣਵਣਾ ਨੀ। ਤੈਨੂੰ ਕੱਲੇ ਰੱਬ ਘਰੇ ਜਾਣਾ ਨੀ, ਉੱਥੇ ਸੱਚਾ ਸੱਚਾ ਹਾਲ ਸੁਣਾਣਾ। ਤੈਨੂੰ ਕੌਣ ਦੇਊਗਾ ਉੱਥੇ ਮੱਤ ਨੀ, ਤੂੰ ਵੀ ਬੇਗੇ ਚਰਖੇ ਲਾਵੇ ਘਤ ਲੈ।
ਜੇ ਰੇ ਗੁਰੂਆਂ ਦਾ ਨਾਮ ਤੂੰ ਵੀ ਜਪ ਲੈ, ਤੂੰ ਵੀ ਬੇਗੇ ਚਰਖੇ ਲਾਵੇ ਘੱਤ ਲੈ। ਤੈਨੂੰ ਵੇਲਾ ਨਾ। ਤੈਨੂੰ ਕੰਤ ਕੇ ਬੁੱਲ੍ਹੇ ਸ਼ਾਹ ਗਵਾਂਦਾ ਨੀ, ਤੂੰ ਵੀ ਰੱਬ ਨਾਲੇ ਪ੍ਰੀਤਾਂ ਲਾਂਦਾ। ਤੈਨੂੰ ਕੰਤ ਕੇ ਬੁੱਲ੍ਹੇ ਸ਼ਾਹ, ਤੂੰ ਵੀ ਰੱਬ ਨਾਲੇ ਪ੍ਰੀਤਾਂ ਲਾਂਦਾ। ਤੂੰ ਚੰਗੀ ਗੁਜ਼ਾਰੀ ਉੱਥੇ ਗਤ ਨੀ, ਤੂੰ ਵੀ ਬੇਗੇ ਚਰਖੇ ਲਾਵੇ ਘੱਤ ਲੈ। ਜੇ ਰੇ ਗੁਰੂਆਂ ਦਾ ਨਾਮ ਤੂੰ ਵੀ ਜਪ ਲੈ, ਤੂੰ ਵੀ ਬੇਗੇ ਚਰਖੇ ਲਾਵੇ ਘੱਤ ਲੈ।
क्या बात है भाई, क्या बात है।
ਗੁਰਦਾਸ ਮਾਨ ਦਾ ਸੁਣਾ ਦਿਆਂ?
ਸੁਣਾ ਦਿਓ।
ਮਾਂ ਹੁੰਦੀ, ਮਾਂ ਹੁੰਦੀ ਦੁਨੀਆ ਵਾਲੀ, ਪੰਜਾਬੀ ਚ।
ਮਾਣਕ ਦਾ, ਮਾਣਕ।
ਹਾਂ, ਮਾਣਕ ਦਾ ਹੈ ਕਿਆ?
ਹਾਂ, ਮਾਣਕ ਦਾ।
ਓ ਮਾਂ ਹੁੰਦੀ ਵੇ ਮਾਂ ਵੇ ਦੁਨੀਆ ਵਾਲਿਓ, ਮਾਂ ਵੇ ਠੰਡੜੀ ਛਾਂ ਵੇ ਦੁਨੀਆ ਵਾਲਿਓ। ਮਾਂ ਬਿਨਾ ਕੋਈ ਨੀ ਲਾਡ ਲਡਾਉਂਦਾ, ਰੋਂਦੇ ਨੂੰ ਕੋਈ ਚੁੱਪ ਨੀ ਕਰਾਉਂਦਾ। ਮਾਂ ਬਿਨਾ ਕੋਈ ਨੀ ਲਾਡ ਲਡਾਉਂਦਾ, ਰੋਂਦੇ ਨੂੰ ਕੋਈ ਚੁੱਪ ਨੀ ਕਰਾਉਂਦਾ। ਕੋਈ ਨੀ ਫੜਦਾ ਬਾਂਹ ਵੇ ਦੁਨੀਆ ਵਾਲਿਓ, ਮਾਂ ਹੁੰਦੀ ਵੇ ਮਾਂ ਵੇ ਦੁਨੀਆ ਵਾਲਿਓ, ਮਾਂ ਵੇ ਠੰਡੜੀ ਛਾਂ ਵੇ ਦੁਨੀਆ ਵਾਲਿਓ। ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਦਾ ਰੱਬ ਦਾ ਰੂਪ ਦੂਜਾ। ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਦਾ ਰੱਬ ਦਾ ਰੂਪ ਦੂਜਾ। ਮਾਂ ਦਾ ਰੱਬ ਦਾ ਨਾਮ ਵੇ ਦੁਨੀਆ ਵਾਲਿਓ, ਮਾਂ ਦਾ ਰੱਬ ਦਾ ਨਾਮ ਵੇ ਦੁਨੀਆ ਵਾਲਿਓ। ਓ ਮਾਂ ਹੁੰਦੀ ਵੇ ਮਾਂ ਵੇ ਦੁਨੀਆ ਵਾਲਿਓ, ਮਾਂ ਵੇ ਠੰਡੜੀ ਛਾਂ ਵੇ ਦੁਨੀਆ ਵਾਲਿਓ।
ਰੱਬਾ ਦੇਵ ਕਰਾਂ ਹਰਜੋਈ, ਬੱਚਿਆਂ ਦੀ ਮਾਂ ਮਰੇ ਨ ਕੋਈ। ਰੱਬਾ ਦੇਵ ਕਰਾਂ ਹਰਜੋਈ, ਬੱਚਿਆਂ ਦੀ ਮਾਂ ਮਰੇ ਨ ਕੋਈ। ਸਿਰ ਤੇ ਉੱਠਦੀ ਛਾਂ ਵੇ ਦੁਨੀਆ ਵਾਲਿਓ, ਮਾਂ ਹੁੰਦੀ ਵੇ ਮਾਂ ਵੇ ਦੁਨੀਆ ਵਾਲਿਓ।
ਕਿਆ ਬਾਤ ਹੈ, ਕਿਆ ਬਾਤ। ਬਾਈ, ਤੁਹਾਡਾ ਨਾਮ ਕੀ ਆ?
ਕ੍ਰਿਸ਼ਨ ਲਾਲ ਜੀ।
ਕ੍ਰਿਸ਼ਨ ਲਾਲ ਜੀ। ਸੋ ਬਾਈ ਕ੍ਰਿਸ਼ਨ ਲਾਲ ਜੀ ਨੇ ਬੜਾ ਅੱਛਾ ਸੁਣਾਇਆ ਤੇ ਬੇਨਤੀ ਆ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਦੇਸ਼ ਦੁਨੀਆ ਤੱਕ ਪਹੁੰਚਾਇਓ। ਧੰਨਵਾਦ।